ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਪ੍ਰਥਮ ਬਾਣੀ, ਬਾਣੀ ਦਾ ਨਾਮ ਜਪ ਹੈ ਔਰ ਸਤਿਗੁਰੂ ਜੀ ਨੇ ਇਸ ਜਪ ਬਾਣੀ ਨੂੰ ਆਰੰਭਤਾ ਦੇ ਵਿੱਚ ਹੀ ਸਾਨੂੰ ਬਖਸ਼ਿਸ਼ ਕੀਤਾ। ਔਰ ਜਪ ਸ਼ਬਦ ਬੜਾ ਧਿਆਨ ਵਾਲਾ ਹੈ, ਇਹਦੇ ਅਰਥ ਸਮਝਣੇ ਬੜੇ ਜ਼ਰੂਰੀ ਨੇ। ਭਾਈ ਕਾਹਨ ਸਿੰਘ ਨਾਭਾ ਨੇ ਆਪਣੇ ਮਹਾਨ ਕੋਸ਼ ਦੇ ਵਿੱਚ ਜਪ ਦੇ ਤਿੰਨ ਅਰਥ ਸਾਡੇ ਸਾਹਮਣੇ ਰੱਖੇ ਨੇ। ਇੱਕ ਜਪ ਦੇ ਅਰਥ ਉਹ ਕਰਦੇ ਨੇ ਕਿ ਉਪਹਾਸ, ਜਿਹੜੇ ਲੋਕ ਸਮਾਧੀ ਲਾ ਕੇ ਬੈਠੇ ਪਰ ਆਪਣੇ ਮੁਖ ਦੇ ਵਿੱਚ ਕਿਸੇ ਸ਼ਬਦ ਦਾ ਰਟਨ ਕਰਦੇ ਪਏ ਨੇ, ਉਹਨਾਂ ਦੇ ਬੁੱਲ ਹਿੱਲਦੇ ਪਏ ਨੇ, ਪਰ ਉਹ ਕਿਹੜਾ ਸ਼ਬਦ ਬੋਲਦੇ ਪਏ ਨੇ, ਕਿਹੜਾ ਸ਼ਬਦ ਪੜ੍ਹਦੇ ਪਏ ਨੇ, ਇਹ ਨਾਲ ਦੇ ਮਨੁੱਖ ਨੂੰ ਵੀ ਪਤਾ ਨਹੀਂ, ਪਰ ਉਹਨਾਂ ਦੀ ਬਾਹਰੀ ਹਾਲਤ ਨੂੰ ਵੇਖ ਕੇ ਮਨੁੱਖ ਸਮਝ ਜਾਂਦਾ ਇਹ ਕਿਸੇ ਸ਼ਬਦ ਦਾ ਰਟਨ ਕਰਦਾ ਪਿਆ, ਕਿਸੇ ਸ਼ਬਦ ਦਾ ਜਪ ਕਰਦਾ ਪਿਆ, ਇਹਨੂੰ ਉਪਾਸ ਕਿਹਾ ਜਾਂਦਾ। ਦੂਜਾ ਸ਼ਬਦ ਉਹ ਲਿਖਦੇ ਨੇ, ਕਹਿੰਦੇ ਦੂਜਾ ਜਪ ਦਾ ਅਰਥ ਹੈ ਮਾਨਸ, ਕਿ ਮਨੁੱਖ ਬੈਠਾ, ਸਮਾਧੀ ਲੱਗੀ ਹੈ, ਉਹਦੇ ਬੁੱਲ ਵੀ ਹਿੱਲਦੇ ਨਹੀਂ ਪਏ, ਉਹ ਮਨ ਦੇ ਰਾਹੀਂ ਕਿਸੇ ਸ਼ਬਦ ਦਾ ਜਪ ਕਰਦਾ ਪਿਆ, ਮਨ ਦੇ ਰਾਹੀਂ ਕਿਸੇ ਸ਼ਬਦ ਵਿੱਚ ਆਪਣਾ ਧਿਆਨ ਜੋੜਦਾ ਪਿਆ, ਮਨ ਦੇ ਨਾਲ ਉਹ ਸ਼ਬਦ ਦੇ ਸਿਮਰਨ ਵਿੱਚ ਜੁੜਿਆ। ਭਾਈ ਕਾਹਨ ਸਿੰਘ ਨਾਭਾ ਕਹਿੰਦੇ ਇਹਨੂੰ ਜਪ ਕਰਨਾ ਕਹਿੰਦੇ, ਇਹਨੂੰ ਕਹਿੰਦੇ ਨੇ ਮਾਨਸ, ਮਨ ਦੇ ਰਾਹੀਂ ਜਪ ਕਰਨਾ। ਤੀਜਾ ਉਹਨਾਂ ਨੇ ਜਪ ਦਾ ਅਰਥ ਦਿੱਤਾ ਹੈ ਬਾਚਕ। ਬਾਚਕ ਦਾ ਮਤਲਬ ਹੈ ਵਕਤਾ ਬੋਲਦਾ, ਸੁਰਤਾ ਸੁਣਦਾ। ਜਦੋਂ ਬੋਲਣ ਵਾਲੇ ਦੇ ਬੋਲੇ ਗਏ ਸ਼ਬਦਾਂ ਦੇ ਅਰਥ ਸੁਣਨ ਵਾਲੇ ਨੂੰ ਚੰਗੀ ਤਰ੍ਹਾਂ ਸਮਝ ਲੱਗ ਜਾਣ, ਭਾਈ ਕਾਹਨ ਸਿੰਘ ਨਾਭਾ ਕਹਿੰਦੇ ਇਹਨੂੰ ਵੀ ਬਾਚਕ ਕਹਿੰਦੇ ਨੇ, ਜਪ ਕਰਨਾ ਕਹਿੰਦੇ ਨੇ। ਹੁਣ ਬੜਾ ਧਿਆਨ ਦੇਣ ਸ਼ਬਦ ਹੈ। ਜਪ ਦੇ ਤਿੰਨ ਅਰਥ ਉਹਨਾਂ ਨੇ ਕੀਤੇ ਨੇ। ਹੁਣ ਤਿੰਨਾਂ ਅਰਥਾਂ ਦੇ ਵਿੱਚੋਂ ਅਸੀਂ ਜਿਹੜਾ ਅਰਥ ਆਪਣੇ ਜੀਵਨ ਵਿੱਚ ਧਾਰਨ ਕਰਨਾ ਹੈ ਉਹ ਹੈ ਬਾਚਕ। ਸਾਡੇ ਸਤਿਗੁਰੂ ਜੀ ਸ਼ਬਦ ਬੋਲਦੇ ਨੇ, ਜਿੱਦਣ ਸਾਨੂੰ ਆਪਣੇ ਸਤਿਗੁਰੂ ਜੀ ਦੇ ਬੋਲੇ ਗਏ ਸ਼ਬਦਾਂ ਦੇ ਅਰਥ ਪੂਰੀ ਤਰ੍ਹਾਂ ਸਮਝ ਲੱਗ ਗਏ, ਸਤਿਗੁਰੂ ਜੀ ਵਕਤੇ ਨੇ ਤੇ ਅਸੀਂ ਸੁਰਤੇ ਹਾਂ। ਜਦੋਂ ਸਤਿਗੁਰੂ ਜੀ ਦੇ ਬੋਲੇ ਗਏ ਸ਼ਬਦਾਂ ਦਾ ਅਰਥ ਸਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਿਆ, ਉਸ ਦਿਨ ਆਪਾਂ ਵੀ ਸਮਝਾਂਗੇ ਕਿ ਅਸੀਂ ਜਪ ਕਰ ਲਿਆ। ਹੁਣ ਜਪ ਦਾ ਅਰਥ ਕੀ ਬਣਿਆ? ਸਮਝਣਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਹਿਲੀ ਬਾਣੀ ਸਾਡੀ ਝੋਲੀ ਵਿੱਚ ਪਾਈ, ਕਹਿੰਦੇ ਪੁੱਤ ਆ ਜਪ ਸ਼ਬਦ ਨੂੰ ਧਿਆਨ ਵਿੱਚ ਰੱਖੀ, ਜਿੰਨੀ ਵੀ ਅੱਗੇ ਤੂੰ ਬਾਣੀ ਪੜ੍ਹਨੀ ਹੈ, ਜਿੰਨੀ ਵੀ ਅੱਗੇ ਤੂੰ ਬਾਣੀ ਸੁਣਨੀ ਹੈ, ਜਿੰਨੀ ਵੀ ਅੱਗੇ ਬਾਣੀ ਤੂੰ ਗਾਉਣੀ ਹੈ, ਇਹਨੂੰ ਸਮਝਣਾ ਸ਼ੁਰੂ ਕਰ ਦੇ। ਜੇ ਸਮਝੇਗਾ ਤਾਂ ਜੀਵਨ ਦਾ ਪਾਰ ਉਤਾਰਾ ਹੈ। ਜੇ ਸਮਝ ਨਾ ਲੱਗੀ ਫਿਰ ਤੇਰੇ ਕੋਲੋਂ ਗੁਰੂ ਦਾ ਦੱਸਿਆ ਹੋਇਆ ਕਰਮ ਹੋਣਾ ਕੋਈ ਨਹੀਂ। ਇਸੇ ਕਰਕੇ ਸਤਿਗੁਰੂ ਜੀ ਨੇ ਜਪ ਸ਼ਬਦ ਸਾਡੀ ਝੋਲੀ ਵਿੱਚ ਪਾਇਆ। ਜਪ ਦਾ ਅਰਥ ਹੈ ਸਮਝਣਾ। ਜਿਵੇਂ ਸਾਹਿਬ ਜੀ ਦੀ ਬਾਣੀ ਦਾ ਬਚਨ ਹੈ ਕਿ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਗੁਰਦੁਆਰੇ ਆ ਕੇ ਕਰਨਾ ਕੀ ਸੀ? ਗੁਰੂ ਤੋਂ ਅਕਲ ਲੈਣੀ ਸੀ, ਗੁਰੂ ਤੋਂ ਸੋਝੀ ਲੈਣੀ ਸੀ, ਗੁਰੂ ਤੋਂ ਸਮਝ ਲੈਣੀ ਸੀ, ਗੁਰੂ ਤੋਂ ਮੱਤ ਲੈਣੀ ਸੀ, ਅਰਦਾਸ ਕਰਨੀ ਸੀ ਕਿ ਗੁਰਾ ਇੱਕ ਦੇ ਬੁਝਾਈ, ਹੇ ਮੇਰੇ ਸਤਿਗੁਰੂ ਜੀ ਮੈਨੂੰ ਆ ਸੋਝੀ ਦੇ, ਮੈਨੂੰ ਆ ਅਕਲ ਦੇ, ਮੈਨੂੰ ਆ ਸਮਝ ਦੇ ਦੇ ਕਿ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ। ਜਪ ਸ਼ਬਦ ਜਿਹੜਾ ਇਹ ਬੜਾ ਮਹਾਨ ਹੈ, ਇਹ ਬੜਾ ਵਿਸ਼ੇਸ਼ ਹੈ। ਇਸੇ ਕਰਕੇ ਇਹਨੂੰ ਪਹਿਲਾਂ ਦੋ ਡੰਡੀਆਂ ਪਾਈਆਂ, ਫਿਰ ਜਪ ਸ਼ਬਦ ਵਿਚਕਾਰ ਲਿਖ ਕੇ ਫਿਰ ਦੋ ਡੰਡੀਆਂ ਪਾਈਆਂ ਕਿ ਸਿੱਖਾ ਜਦੋਂ ਵੀ ਕੋਈ ਪੰਕਤੀ ਪੜ੍ਹੇ ਤੇਰੇ ਧਿਆਨ ਵਿੱਚ ਜਪ ਹੋਵੇ ਵੀ ਮੈਂ ਇਸ ਪੰਕਤੀ ਨੂੰ ਸਮਝਣਾ ਹੈ, ਕਿਉਂਕਿ ਜੇ ਤੈਨੂੰ ਸਮਝ ਨਾ ਲੱਗੀ ਤੂੰ ਉਹ ਕੰਮ ਕਰ ਹੀ ਨਹੀਂ ਸਕੇਗਾ। ਜਿਵੇਂ ਕੋਈ ਅੰਗਰੇਜ਼ ਹੋਵੇ ਤੇ ਅਸੀਂ ਉਹਨੂੰ ਪੰਜਾਬੀ ਦੇ ਵਿੱਚ ਇਹ ਗੱਲ ਕਹੀਏ ਵੀ ਜਾ ਪਾਣੀ ਦਾ ਗਲਾਸ ਲੈ ਕੇ ਆ, ਹੁਣ ਉਹਨੇ ਸਾਡੇ ਬੋਲ ਸੁਣ ਤੇ ਲਏ ਪਰ ਸਾਡੀ ਭਾਸ਼ਾ ਦਾ ਗਿਆਨ ਕੋਈ ਨਹੀਂ, ਸਮਝ ਉਹਨੂੰ ਲੱਗੀ ਨਹੀਂ। ਕੰਮ ਬੜਾ ਸੌਖਾ ਹੈ, ਪਰ ਜਦੋਂ ਉਹਨੂੰ ਸਮਝ ਹੀ ਨਹੀਂ ਲੱਗੀ ਉਹ ਕੰਮ ਕਰ ਹੀ ਨਹੀਂ ਸਕੇਗਾ, ਉਹ ਕੰਮ ਕਰ ਨਹੀਂ ਸਕੇਗਾ ਕਿਉਂਕਿ ਸਮਝ ਨਹੀਂ ਲੱਗੀ। ਏਦਾਂ ਹੀ ਸਤਿਗੁਰੂ ਜੀ ਦੀ ਪਾਵਨ ਬਾਣੀ ਅਸੀਂ ਪੜ੍ਹੀ ਜਾਂਦੇ ਹਾਂ, ਸੁਣੀ ਜਾਂਦੇ ਹਾਂ, ਗਾਈ ਜਾਂਦੇ ਹਾਂ, ਸਮਝਦੇ ਹੈ ਹੀ ਨਹੀਂ। ਕੰਮ ਤੇ ਗੁਰੂ ਦਾ ਦੱਸਿਆ ਉਦਣ ਕਰਾਂਗੇ ਨਾ ਜਿੱਦਣ ਸਮਝ ਲੱਗੇਗੀ। ਨਹੀਂ ਤੇ ਨਸ਼ੇ ਕਰਨ ਵਾਲਾ ਬੰਦਾ ਵੀ ਇਹੀ ਪੰਕਤੀਆਂ ਪੜ੍ਹੀ ਜਾਂਦਾ ਕਿ ਅੰਮ੍ਰਿਤ ਕਾ ਵਪਾਰੀ ਹੋਵੇ ਕਿਆ ਮਦ ਸ਼ੀਸ਼ੇ ਭਾਉ ਤਰੇ। ਨਸ਼ੇ ਕਰਨ ਵਾਲਾ ਪਿਆਰਾ ਵੀ ਇਹ ਪੰਕਤੀਆਂ ਪੜ੍ਹੀ ਜਾਂਦਾ ਕਿ ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ ਖਸਮੋਂ ਧੱਕੇ ਖਾਏ, ਜਿਤ ਪੀਤੈ ਖਸਮ ਵਿਸਰੈ ਦਰਗਾਹ ਮਿਲੈ ਸਜਾਏ, ਝੂਠਾ ਮਧ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ।
ਹੁਣ ਸਮਝ ਤੇ ਲੱਗੇ ਕੋਈ ਨਹੀਂ ਇਹਨਾਂ ਪੰਕਤੀਆਂ ਦੇ ਅਰਥ ਕੀ ਨੇ, ਪੜ੍ਹੀ ਵੀ ਜਾਂਦਾ ਤੇ ਨਸ਼ੇ ਕਰੀ ਵੀ ਜਾਂਦਾ। ਇੱਕ ਪਾਸੇ ਪੰਕਤੀਆਂ ਇਹ ਪੜ੍ਹੀਆਂ ਜਾ ਰਹੀਆਂ ਨੇ ਕਿ ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾਂ ਕਾ ਅੰਤਰਜਾਮੀ, ਦੂਜੇ ਪਾਸੇ ਧਾਗੇ ਤਵੀਤ ਜਾਦੂ ਟੂਣੇ ਮੜੀਆਂ ਮਸਾਣ ਬਾਬੇ ਪੀਰ, ਪਤਾ ਨਹੀਂ ਕਿੰਨੇ ਕੁ ਆਪਣੇ ਰਖਵਾਲੇ ਬਣਾ ਕੇ ਬੈਠਾ ਹੈ। ਹੁਣ ਇਸ ਪੰਕਤੀ ਪੜ੍ਹਨ ਨਾਲ ਭਲਾ ਕਿਵੇਂ ਹੋਵੇਗਾ? ਸਭ ਤੋਂ ਵੱਧ ਜਿਹੜੇ ਧਿਆਨ ਦਵਾਇਆ ਮੇਰੇ ਸਤਿਗੁਰੂ ਜੀ ਨੇ, ਪਾਤਸ਼ਾਹ ਜੀ ਕਹਿੰਦੇ ਜਪ। ਜਪ ਸ਼ਬਦ ਦਾ ਅਰਥ ਹੈ ਸਮਝਣਾ। ਆਪਣੇ ਗੁਰੂ ਦੀ ਬਾਣੀ ਦੇ ਇੱਕ ਇੱਕ ਸ਼ਬਦ ਨੂੰ ਸਮਝ ਕੇ ਤੁਰ, ਤੈਨੂੰ ਪਤਾ ਹੋਣਾ ਚਾਹੀਦਾ ਮੇਰਾ ਗੁਰੂ ਕਹਿੰਦਾ ਕੀ ਹੈ, ਮੇਰੇ ਗੁਰੂ ਦਾ ਉਪਦੇਸ਼ ਕੀ ਹੈ। ਹੁਣ ਧਿਆਨ ਮਾਰਨਾ, ਜਪ ਸ਼ਬਦ ਦਾ ਮਤਲਬ ਜਿਹੜਾ ਆਪਾਂ ਨੇ ਆਪਣੇ ਜੀਵਨ ਵਿੱਚ ਧਾਰਨ ਕਰਨਾ ਉਹ ਹੈ ਵਾਚਕ। ਸਤਿਗੁਰੂ ਜੀ ਬੋਲਦੇ ਨੇ, ਅਸੀਂ ਸਤਿਗੁਰੂ ਜੀ ਦੇ ਬਚਨਾਂ ਨੂੰ ਰੋਜ਼ ਸੁਣਦੇ ਹਾਂ। ਜਿੱਦਣ ਅਸੀਂ ਆਪਣੇ ਸਤਿਗੁਰੂ ਜੀ ਦੇ ਬੋਲੇ ਗਏ ਬਚਨਾਂ ਨੂੰ ਸੁਣ ਕੇ ਸਮਝਣ ਲੱਗ ਪਏ, ਉਦਣ ਸਮਝ ਲੈਣਾ ਤੁਸੀਂ ਜਪ ਕਰ ਲਿਆ, ਉਦਣ ਸਮਝ ਲੈਣਾ ਤੁਸੀਂ ਸਿਮਰਨ ਕਰ ਲਿਆ। ਸਿਮਰਨ ਦਾ ਅਰਥ ਕਦੇ ਵੀ ਇਹ ਨਹੀਂ ਹੁੰਦਾ ਕਿ ਇਕੱਲੇ ਸ਼ਬਦਾਂ ਨੂੰ ਰਿਪੀਟ ਕਰ ਦੇ। ਮੈਂ ਕਈ ਵਾਰੀ ਇਹ ਬੇਨਤੀਆਂ ਜ਼ਰੂਰ ਕਰਦਾ, ਜਿਵੇਂ ਇੱਕ ਬੱਚਾ ਕਿਸੇ ਮੋਟਰਸਾਈਕਲ ਦੇ ਕਾਰੀਗਰ ਕੋਲ ਜਾਵੇ, ਹੁਣ ਉਹਨੇ ਆਪਣੇ ਉਸਤਾਦ ਦਾ ਜਪ ਕਰਨਾ ਹੈ, ਉਹਨੂੰ ਨਹੀਂ ਪਤਾ ਮੋਟਰਸਾਈਕਲ ਦੀ ਸਰਵਿਸ ਕਿਵੇਂ ਕਰਦੇ ਨੇ, ਉਹਨੂੰ ਨਹੀਂ ਪਤਾ ਮੋਟਰਸਾਈਕਲ ਦਾ ਇੰਜਣ ਕਿਵੇਂ ਖੋਲ੍ਹਦੇ ਨੇ ਤੇ ਕਿਵੇਂ ਬੰਨ੍ਹਦੇ ਨੇ। ਉਹ ਪਹਿਲਾਂ ਪਹਿਲਾਂ ਕੀ ਕਰਦਾ ਜੀ? ਆਪਣੇ ਉਸਤਾਦ ਦਾ ਜਪ ਕਰਦਾ, ਆਪਣੇ ਉਸਤਾਦ ਦਾ ਸਿਮਰਨ ਕਰਦਾ, ਆਪਣੇ ਉਸਤਾਦ ਨੂੰ ਕੰਮ ਕਰਦਿਆਂ ਵੇਖਦਾ, ਇਹਨੇ ਕਿਹੜਾ ਨਟ ਖੋਲ੍ਹਿਆ, ਕਿਵੇਂ ਉਹਨੂੰ ਕਿੱਥੇ ਤੇਲ ਪਾਇਆ, ਕਿੱਥੇ ਇਹਨੇ ਸਫਾਈ ਕੀਤੀ, ਕੀ ਕੁਝ ਕੀਤਾ। ਉਹ ਕੁਝ ਸਾਲ ਆਪਣੇ ਉਸਤਾਦ ਦਾ ਜਪ ਕਰਦਾ, ਬੈਠ ਕੇ ਸਮਝਦਾ ਵੀ ਇਹ ਕਿਵੇਂ ਕਰਦਾ, ਇੱਦਾਂ ਹੀ ਹੈ। ਉਹ ਬੈਠ ਕੇ ਪਹਿਲਾਂ ਧਿਆਨ ਦਿੰਦਾ ਆਪਣੇ ਉਸਤਾਦ ਦੇ ਵੱਲ, ਉਹਨੂੰ ਸਮਝਦਾ ਵੀ ਕਿਹੜਾ ਕਿਹੜਾ ਨਟ ਇਹਨੇ ਕਿਵੇਂ ਕਿਵੇਂ ਖੋਲ੍ਹਿਆ, ਕਿੱਥੇ ਕੀ ਕੁਝ ਕੀਤਾ, ਉਹ ਸਾਰੀਆਂ ਚੀਜ਼ਾਂ ਨੂੰ ਸਮਝਦਾ, ਜਪ ਕਰਦਾ। ਤੇ ਕੁਝ ਸਾਲਾਂ ਬਾਅਦ ਫਿਰ ਕਿੱਦਾਂ ਦਾ ਬਣ ਗਿਆ? ਜਿੱਦਾਂ ਦਾ ਉਹਦਾ ਉਸਤਾਦ ਹੈ। ਹੁਣ ਉਸਤਾਦ ਨੂੰ ਵੀ ਮਾਣ ਹੈ ਵੀ ਜੋ ਕਲਾ ਮੇਰੇ ਕੋਲ ਹੈ ਇਹ ਮੇਰੇ ਸ਼ਾਗਿਰਦ ਦੇ ਕੋਲ ਵੀ ਹੈ, ਕਿਉਂਕਿ ਇਹਨੇ ਮੇਰਾ ਜਪ ਕੀਤਾ, ਇਹਨੇ ਮੇਰਾ ਸਿਮਰਨ ਕੀਤਾ, ਇਹਨੇ ਮੈਨੂੰ ਸਮਝਿਆ। ਤੇ ਜਿਹਨੂੰ ਉਹਨੂੰ ਸਮਝਣ ਲੱਗਣ ਲੱਗ ਪਈ, ਫਿਰ ਉਹ ਆਪ ਆਪਣੇ ਉਸਤਾਦ ਵਾਲੇ ਕਰਮ ਕਰਨ ਲੱਗ ਪਿਆ। ਜਿਹੋ ਜਿਹੀ ਕਰਨੀ ਉਸਤਾਦ ਦੀ ਹੈ, ਉਹੋ ਜਿਹੀ ਉਹਦੇ ਚੇਲੇ ਦੀ ਹੈ। ਸਤਿਗੁਰੂ ਜੀ ਕਹਿੰਦੇ ਗੁਰੂ ਦੇ ਚਰਨਾਂ ਵਿੱਚ ਆਉਣ ਵਾਲੇ ਆ, ਤੂੰ ਧਿਆਨ ਮਾਰ ਕੇ ਵੇਖ, ਗੁਰੂ ਦਾ ਜਪ ਕੀਤਾ, ਗੁਰੂ ਦਾ ਸਿਮਰਨ ਕੀਤਾ ਹੁਣ ਤੱਕ? ਜੇ ਤੂੰ ਗੁਰੂ ਦਾ ਸਿਮਰਨ ਕੀਤਾ ਹੁੰਦਾ ਫਿਰ ਤੇ ਗੁਰੂ ਵਾਲੀ ਕਰਨੀ ਹੋਣੀ ਚਾਹੀਦੀ ਸੀ, ਫਿਰ ਤੇ ਗੁਰੂ ਵਾਲੀ ਸਮਝ ਹੋਣੀ ਚਾਹੀਦੀ ਸੀ, ਫਿਰ ਤੇ ਗੁਰੂ ਵਾਲੇ ਤੇਰੇ ਜੀਵਨ ਦੇ ਵਿੱਚ ਕਰਮ ਆਉਣੇ ਚਾਹੀਦੇ ਸੀ। ਕਰਮ ਤੇ ਉਹ ਆਏ ਕੋਈ ਨਹੀਂ।
ਤੂੰ ਆਪਣੇ ਜੀਵਨ ਦੇ ਵਿੱਚ ਸ਼ਬਦਾਂ ਦਾ ਰਟਨ ਕਰਨ ਨੂੰ ਹੀ ਜਪ ਕਹਿ ਦਿੱਤਾ ਹੈ, ਸ਼ਬਦਾਂ ਦਾ ਰਿਪੀਟ ਕਰਨ ਨੂੰ ਹੀ ਸਿਮਰਨ ਕਹਿ ਨਹੀਂ। ਪਾਤਸ਼ਾਹ ਜੀ ਕਹਿੰਦੇ ਸਿਮਰਨ ਦਾ ਅਰਥ ਹੈ ਪੁੱਤ ਤੂੰ ਆਪਣੇ ਗੁਰੂ ਨੂੰ ਸਮਝ। ਜਪ ਦਾ ਮਤਲਬ ਆਪਣੇ ਗੁਰੂ ਦੀ ਸੋਝੀ ਲੈਣੀ। ਆਰੰਭਤਾ ਵਿੱਚ ਹੀ ਦੇਖੋ ਪਹਿਲੀ ਬਾਣੀ ਦਾ ਨਾਮ ਕਿੱਡਾ ਨਵੇਕਲਾ ਮੇਰੇ ਸਤਿਗੁਰੂ ਜੀ ਨੇ ਦਿੱਤਾ, ਜਪ, ਭਾਵ ਸਮਝ। ਹੁਣ ਜਿੰਨੇ ਸ਼ਬਦ ਆਉਂਦੇ ਨੇ ਪਾਤਸ਼ਾਹ ਜੀ ਕਹਿੰਦੇ ਪੁੱਤ ਇਹਨਾਂ ਨੂੰ ਸਮਝ ਕੇ ਤੁਰੀ, ਭਲਾ ਤਾਂ ਹੋਣਾ। ਔਰ ਜਿਨ੍ਹਾਂ ਨੇ ਸਮਝਿਆ ਉਹਨਾਂ ਦੀ ਜ਼ਿੰਦਗੀ ਦਾ ਪਰ ਉਤਾਰਾ। ਇਤਿਹਾਸ ਕੀ ਕਹਿੰਦਾ ਹੈ ਕਿ ਭਾਈ ਲਹਿਣਾ ਜੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਆਸਾ ਦੀ ਵਾਰ ਦੀ ਇੱਕੀਵੀਂ ਪੌੜੀ ਸੁਣਦੇ ਨੇ। ਭਾਈ ਜੋਧ ਬਾਣੀ ਪੜ੍ਹਦੇ ਨੇ। ਭਾਈ ਜੋਧ ਨੇ ਉੱਚੀ ਆਵਾਜ਼ ਦੇ ਵਿੱਚ ਜਦੋਂ ਆਹ ਸ਼ਬਦ ਦੁਹਰਾਇਆ ਕਿ ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਹੁਣ ਵੇਖੋ ਆਹ ਇੱਕ ਪੰਕਤੀ ਭਾਈ ਜੋਧ ਨੇ ਪੜ੍ਹੀ ਤੇ ਭਾਈ ਲਹਿਣੇ ਨੇ ਸੁਣੀ, ਉੱਥੇ ਰੁਕ ਗਿਆ। ਉਸ ਇੱਕ ਪੰਕਤੀ ਨੂੰ ਸੁਣ ਕੇ ਨਾ ਸਮਝਣ ਲੱਗ ਪਿਆ ਵੀ ਇਹਦੇ ਵਿੱਚ ਦੱਸਿਆ ਕੀ ਗਿਆ। ਮਨ ਵਿੱਚ ਵਿਚਾਰ ਆ ਗਈ, ਜਿੰਨੇ ਕਰਮ ਚੰਗੇ ਅਤੇ ਮਾੜੇ ਕਰਦੇ ਹਾਂ ਇਹੀ ਚਾਹੁੰਦੇ ਹਾਂ ਸੁੱਖ ਮਿਲੇ, ਤੇ ਜਿਸ ਮਾਲਕ ਦਾ ਸਿਮਰਨ ਕੀਤਿਆਂ ਸੁੱਖ ਪਾਈਦਾ ਫਿਰ ਉਹਦਾ ਸਿਮਰਨ ਤੇ ਸਦਾ ਹੀ ਕਰਨਾ ਚਾਹੀਦਾ ਹੈ ਨਾ। ਆ ਪੰਕਤੀ ਸਮਝ ਲਈ, ਮਨ ਵਿੱਚ ਪੱਕੀ ਗੱਲ ਧਾਰ ਲਈ, ਅੱਜ ਤੋਂ ਬਾਅਦ ਆਪਣੇ ਸਾਹਿਬ ਦਾ ਹੀ ਸਿਮਰਨ ਕਰਨਾ, ਆਪਣੇ ਸਾਹਿਬ ਦੇ ਚਰਨਾਂ ਨਾਲ ਹੀ ਜੁੜਨਾ, ਕਿਸੇ ਹੋਰ ਦੀ ਪੂਜਾ ਨਹੀਂ। ਲਓ ਇੱਕ ਪੰਕਤੀ ਸਮਝ ਲਈ, ਭਾਈ ਜੋਧ ਨੇ ਦੂਜੀ ਪੰਕਤੀ ਪੜ੍ਹ ਦਿੱਤੀ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉਂ ਘਾਲੀਐ। ਦੇਖੋ ਹੁਣ ਇੱਕ ਆਹ ਪੰਕਤੀ ਦੂਜੀ ਸੁਣ ਲਈ ਕਿ ਜੇ ਆਪਣੇ ਕੀਤੇ ਕਰਮਾਂ ਦਾ ਫਲ ਆਪ ਹੀ ਭੁਗਤਣਾ ਪੈਣਾ ਹੈ, ਫਿਰ ਬੁਰਾ ਕੰਮ ਕੀਤਾ ਹੀ ਕਿਉਂ ਜਾਵੇ। ਭਾਈ ਲਹਿਣਾ ਜੀ ਸਮਝ ਗਏ ਵੀ ਵਾਕਈ ਗੱਲ ਤੇ ਠੀਕ ਕਹੀ ਜਾ ਰਹੀ ਹੈ। ਜੇ ਆਪਣੇ ਕੀਤੇ ਕੰਮਾਂ ਦਾ ਫਲ ਆਪ ਹੀ ਭੁਗਤਣਾ ਹੈ, ਫਿਰ ਮਾੜਾ ਕੰਮ ਕੀਤਾ ਹੀ ਕਿਉਂ ਜਾਵੇ। ਇੱਕ ਪੰਕਤੀ ਸੁਣ ਕੇ ਸਾਰੇ ਮਾੜੇ ਕੰਮਾਂ ਤੋਂ ਤੌਬਾ ਕਰ ਲਿਆ, ਬੁਰਾ ਕੰਮ ਕਰਨਾ ਹੀ ਕੋਈ ਨਹੀਂ। ਹੁਣ ਤੀਜੀ ਪੰਕਤੀ ਆ ਗਈ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ। ਕਦੇ ਵੀ ਮੰਦਾ ਕੰਮ ਨਹੀਂ ਕਰਨਾ ਚਾਹੀਦਾ। ਉੱਚੀ ਸੋਚ ਪੈਦਾ ਕਰਕੇ ਉਸ ਕਰਮ ਦਾ ਪਹਿਲਾਂ ਨਤੀਜਾ ਵੇਖ ਲੈਣਾ ਚਾਹੀਦਾ, ਕੀ ਨਤੀਜਾ ਨਿਕਲੇਗਾ। ਹੁਣ ਧਿਆਨ ਮਾਰੇ, ਭਾਈ ਜੋਧ ਪੰਕਤੀਆਂ ਪੜ੍ਹਦਾ ਪਿਆ ਤੇ ਬਾਹਰ ਖੜਾ ਹੋਇਆ ਭਾਈ ਲਹਿਣਾ ਉਹਨਾਂ ਪੰਕਤੀਆਂ ਨੂੰ ਸੁਣ ਕੇ ਉਹਦੇ ਅਰਥਾਂ ਨੂੰ ਸਮਝਦਾ ਪਿਆ। ਕਹਿੰਦੇ ਕੀ ਗਏ ਨੇ, ਅਰਥ ਕੀ ਨੇ ਇਹਦੇ?
ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ। ਮੰਦਾ ਕੰਮ ਨਹੀਂ ਕਰਨਾ ਚਾਹੀਦਾ, ਸੋਚਣਾ ਚਾਹੀਦਾ ਇਹਦਾ ਨਤੀਜਾ ਕੀ ਨਿਕਲੇਗਾ। ਚੌਥੀ ਪੰਕਤੀ ਧਿਆਨ ਵਿੱਚ ਆਈ, ਜਿਉ ਸਾਹਿਬ ਨਾਲ ਨਾ ਹਾਰੀਐ ਤਵੇਹਾ ਪਾਸਾ ਢਾਲੀਐ। ਭਾਈ ਇਹੋ ਜਿਹੀ ਖੇਡ ਖੇਡਣੀ ਚਾਹੀਦੀ ਰੱਬ ਦੇ ਘਰ ਵਿੱਚ ਜਾ ਕੇ ਕਿਤੇ ਹਾਰ ਦਾ ਮੂੰਹ ਨਾ ਵੇਖਣਾ ਪਵੇ। ਕੁਝ ਲਾਹੇ ਦਾ ਕੰਮ ਕਰਨਾ ਚਾਹੀਦਾ ਹੈ, ਕੁਝ ਇੱਜ਼ਤ ਵਾਲਾ ਕੰਮ ਕਰਨਾ ਚਾਹੀਦਾ ਹੈ। ਰੱਬ ਦੇ ਦਰ ਦੇ ਉੱਪਰ ਬੇਇੱਜ਼ਤ ਨਾ ਹੋਣਾ ਪਵੇ, ਸ਼ਰਮਿੰਦਾ ਨਾ ਹੋਣਾ ਪਵੇ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਜਿਉਂ ਸਾਹਿਬ ਨਾਲ ਨਾ ਹਾਰੀਐ ਤਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ। ਕਹਿੰਦੇ ਕੁਝ ਲਾਹਾ ਪ੍ਰਾਪਤ ਕਰਨ ਵਾਲਾ ਕੰਮ ਕਰਨਾ ਚਾਹੀਦਾ। ਪੰਜ ਪੰਕਤੀਆਂ ਸੁਣੀਆਂ, ਹੁਣ ਧਿਆਨ ਵਾਲੇ, ਪੰਜ ਪੰਕਤੀਆਂ ਭਾਈ ਲਹਿਣੇ ਨੇ ਸੁਣੀਆਂ ਔਰ ਪੰਜਾਂ ਪੰਕਤੀਆਂ ਨੂੰ ਜਦੋਂ ਸਮਝ ਲਿਆ ਨਾ, ਜਪ ਕਰ ਲਿਆ, ਉਸੇ ਵੇਲੇ ਭਾਈ ਜੋਧ ਦੇ ਅੱਗੇ ਹੱਥ ਜੋੜ ਕੇ ਖਲੋ ਗਏ ਸੀ। ਭਾਈ ਜੋਧ, ਜਿਸ ਪਿਆਰੇ ਦੇ ਕੋਲੋਂ ਤੈਨੂੰ ਆਹ ਸ਼ਬਦ ਮਿਲੇ ਨੇ, ਉਸ ਪਿਆਰੇ ਦਾ ਐਡਰੈਸ ਦੇ, ਉਸ ਪਿਆਰੇ ਦਾ ਘਰ ਦੱਸ ਕਿੱਥੇ ਹੈ। ਔਰ ਕਮਾਲ ਦੀ ਗੱਲ, ਪੰਜ ਪੰਕਤੀਆਂ ਨੂੰ ਸਮਝ ਕੇ ਜਦੋਂ ਤੁਰਿਆ ਭਾਈ ਲਹਿਣਾ, ਆਪਣੇ ਜੀਵਨ ਵਿੱਚ ਤੁਰਿਆ ਤੇ ਸਿੱਧਾ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਕੇ ਨਾ ਗੁਰੂ ਨਾਨਕ ਦੇ ਚਰਨਾਂ ਵਿੱਚ ਝੁਕ ਗਿਆ। ਹੁਣ ਸੋਚ ਕੇ ਵੇਖੋ, ਪੰਜ ਪੰਕਤੀਆਂ ਨੇ ਜ਼ਿੰਦਗੀ ਬਦਲ ਦਿੱਤੀ, ਕਿਉਂਕਿ ਜਪ ਕਰ ਲਿਆ, ਪੰਜ ਪੰਕਤੀਆਂ ਨੂੰ ਸਮਝ ਲਿਆ, ਹੁਣ ਆਪਣੇ ਸਾਹਿਬ ਦੇ ਨਾਲੋਂ ਸਾਂਝ ਟੁੱਟੀ ਹੋਈ ਕੋਈ ਨਹੀਂ। ਉਹੀ ਭਾਈ ਲਹਿਣਾ ਜਿਹੜਾ ਪਹਿਲਾਂ ਅਨੇਕਾਂ ਥਾਵਾਂ ਦਾ ਪੁਜਾਰੀ ਸੀ, ਅੱਜ ਉਹੀ ਭਾਈ ਲਹਿਣਾ ਧੰਨ ਗੁਰੂ ਅੰਗਦ ਸਾਹਿਬ ਦਾ ਰੂਪ ਬਣ ਕੇ ਇੱਕੋ ਗੱਲ ਕਹਿੰਦਾ ਕਿ ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ ਮੇਰੇ ਦਾਤਿਆ। ਕਿਸੇ ਦਾ ਕੋਈ ਸਹਾਰਾ ਹੋਵੇਗਾ, ਕਿਸੇ ਦਾ ਕੋਈ ਸਹਾਰਾ ਹੋਵੇਗਾ, ਮੇਰਾ ਨਿਮਾਣੀ ਦਾ ਤੇਰੇ ਤੋਂ ਬਿਨਾਂ ਦੂਜਾ ਕੋਈ ਨਹੀਂ। ਹੁਣ ਸੋਚ ਕੇ ਵੇਖੋ, ਇਹ ਸਮਝ ਕਿੱਥੋਂ ਲੱਗੀ? ਅਨੇਕਾਂ ਦੀ ਪੂਜਾ ਕਰਨ ਵਾਲਾ ਇੱਕ ਦਾ ਹੋਕਾ ਦੇਣ ਲੱਗ ਪਿਆ, ਇੱਕ ਦੇ ਚਰਨਾਂ ਨਾਲ ਆਪ ਵੀ ਜੁੜਿਆ ਤੇ ਮਨੁੱਖਤਾ ਨੂੰ ਜੋੜਨ ਲੱਗ ਪਿਆ, ਕਿਉਂਕਿ ਉਹਨਾਂ ਨੇ ਬਾਣੀ ਨੂੰ ਕੇਵਲ ਪੜ੍ਹਿਆ ਨਹੀਂ, ਕੇਵਲ ਸੁਣਿਆ ਨਹੀਂ, ਕੇਵਲ ਗਾਇਆ ਨਹੀਂ, ਬਲਕਿ ਜਪ ਕੀਤਾ। ਜਦੋਂ ਉਹਦਾ ਜਪ ਹੋ ਗਿਆ, ਜ਼ਿੰਦਗੀ ਬਦਲ ਗਈ। ਇਤਿਹਾਸ ਇਸੇ ਗੱਲ ਦਾ ਪ੍ਰਮਾਣ ਦਿੰਦਾ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੁਲੰਬੇ ਦੀ ਧਰਤੀ ਤੇ ਪਹੁੰਚੇ। ਤੁਲੰਬੇ ਦੀ ਧਰਤੀ ਦੇ ਉੱਪਰ ਇੱਕ ਠੱਗ ਹੈ ਜਿਹੜਾ ਸੱਜਣਾ ਵਾਲਾ, ਸਾਧਾਂ ਵਾਲਾ ਬੜਾ ਕੀਮਤੀ ਚੋਲਾ ਪਾ ਕੇ ਬੈਠਾ ਹੈ।
ਧੰਨ ਗੁਰੂ ਨਾਨਕ ਸਾਹਿਬ ਜੀ ਪਹੁੰਚੇ ਤੇ ਮਨ ਵਿੱਚ ਵਿਚਾਰ ਆਈ, ਪੁੱਛਿਆ ਕੌਣ? ਦੱਸਿਆ ਵੀ ਮੇਰਾ ਘਰਾਣਾ ਕੀ ਹੈ, ਮੇਰਾ ਬਾਪੂ ਕਿਹੜਾ ਕੰਮ ਕਰਦਾ ਹੈ। ਸੋਚਿਆ ਵੀ ਪਟਵਾਰੀ ਦਾ ਪੁੱਤ ਹੈ, ਬੜੇ ਰੁਪਈਏ ਹੋਣਗੇ। ਭਾਈ ਮਰਦਾਨੇ ਦੇ ਕੋਲ ਉਹ ਬੋਰੀ ਵੀ ਚੁੱਕੀ, ਉਹ ਥੈਲਾ ਵੀ ਚੁੱਕਿਆ ਜਿਹਦੇ ਵਿੱਚ ਰਬਾਬ ਪਾਈ। ਮਨ ਵਿੱਚ ਵਿਚਾਰ ਸੀ ਬੜੇ ਰੁਪਈਏ ਹੋਣਗੇ, ਲੁੱਟਾਂਗਾ। ਜਦੋਂ ਸਰੀਰ ਦੇ ਦਰਸ਼ਨ ਕੀਤੇ ਤੇ ਲੁੱਟਣ ਵਾਲਾ ਵਿਚਾਰ ਬਣਿਆ। ਜਦੋਂ ਪਾਤਸ਼ਾਹ ਜੀ ਨੇ ਆਪਣੇ ਮੁਬਾਰਕ ਮੁਖ ਦੇ ਵਿੱਚੋਂ ਸ਼ਬਦ ਦਾ ਉਚਾਰਨ ਕੀਤਾ, ਸੱਤ ਸੌ ਅਠਾਈ ਅੰਕ ਤੇ ਉਨੱਤੀ ਅੰਕ ਤੇ ਇਹ ਬਚਨ ਅੱਜ ਵੀ ਸੂਹੀ ਰਾਗ ਦੇ ਵਿੱਚ ਦਰਜ ਨੇ। ਸਤਿਗੁਰੂ ਜੀ ਨੇ ਸ਼ਬਦ ਪੜ੍ਹਿਆ, ਉੱਜਲ ਕਹਿਆਂ ਚਿਲਕਣਾ, ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ, ਜੇ ਸੌ ਧੋਵਾਂ ਤਿਸ, ਸੱਜਣ ਸਈ ਨਾਲ ਮੈਂ, ਚੱਲਦਿਆਂ ਨਾਲ ਚਲੰਨ, ਜਿੱਥੈ ਲੇਖਾ ਮੰਗੀਐ ਤਿੱਥੇ ਖੜੇ ਦਿਸੰਨ, ਬੱਗਾਂ ਬੱਗੇ ਕੱਪੜੇ, ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆਂ ਖਾਵਨੇ, ਬੱਗੇ ਨਾ ਕਹੀਅਨ, ਸਿੰਮਲ ਰੁੱਖ ਸਰੀਰ ਮੈਂ, ਮੈਜਨ ਦੇਖ ਭੁਲੰਨ, ਸੇ ਫਲ ਕੰਮ ਨਾ ਆਵਨੀ ਤੇ ਗੁਣ ਮੈਂ ਤਨ ਹਨ, ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁਟੈ ਜਿਤ। ਇੱਕ ਸ਼ਬਦ ਜਦੋਂ ਪੜ੍ਹਿਆ ਨਾ, ਜਿਹੜਾ ਸੱਜਣ ਠੱਗ ਸੀ ਨਾ, ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਭੁਲੇਖਾ ਪਾਉਣਾ ਚਾਹੁੰਦਾ ਸੀ, ਜਦੋਂ ਇਸ ਪੂਰੇ ਸ਼ਬਦ ਦਾ ਉਹਨੇ ਸਿਮਰਨ ਕੀਤਾ, ਜਪ ਕੀਤਾ, ਗੁਰੂ ਨਾਨਕ ਦੇ ਚਰਨਾਂ ਵਿੱਚ ਹੱਥ ਜੋੜ ਕੇ ਖਲੋ ਗਿਆ, ਸੱਚੇ ਪਾਤਸ਼ਾਹ ਆਹ ਸ਼ਬਦ ਕਿਸੇ ਹੋਰ ਦਾ ਰੂਪ ਨਹੀਂ, ਮੇਰਾ ਰੂਪ ਬਿਆਨ ਕਰਦੇ ਨੇ। ਇਹਨਾਂ ਸ਼ਬਦਾਂ ਦੇ ਵਿੱਚ ਜਿਹੜੀ ਤੁਸੀਂ ਗੱਲ ਕਹੀ ਨਾ ਬਗਲੇ ਵਾਲੀ, ਇਹ ਕੋਈ ਬਗਲਾ ਹੋਰ ਨਹੀਂ, ਮੈਂ ਹੀ ਹਾਂ। ਜਿਹੜੀ ਤੁਸੀਂ ਗੱਲ ਸਿੰਮਲ ਦੇ ਰੁੱਖ ਵਾਲੀ ਕਹੀ, ਇਹ ਕੋਈ ਸਿੰਮਲ ਦਾ ਰੁੱਖ ਹੋਰ ਨਹੀਂ, ਮੈਂ ਹੀ ਹਾਂ। ਸੱਚੇ ਪਾਤਸ਼ਾਹ ਜਿਹੜੀ ਤੁਸੀਂ ਕਹਿਣ ਦੇ ਭਾਂਡੇ ਵਾਲੀ ਗੱਲ ਕੀਤੀ ਹੈ ਕਿ ਬਾਹਰੋਂ ਤੇ ਬੜੀਆਂ ਚਮਕਾਂ ਮਾਰਦਾ, ਅੰਦਰ ਜਦੋਂ ਹੱਥ ਫੇਰੀ ਜਾਈਏ ਤੇ ਕਾਲਖ ਹੀ ਨਿਕਲਦੀ ਹੈ। ਸੱਚੇ ਪਾਤਸ਼ਾਹ ਮੈਂ ਉਹ ਕਹਿਣ ਦਾ ਭਾਂਡਾ ਹਾਂ ਜਿਹੜਾ ਬਾਹਰੋਂ ਤੇ ਬੜਾ ਪਵਿੱਤਰ ਨਜ਼ਰ ਆਉਣਾ ਪਿਆ, ਪਰ ਜਦੋਂ ਅੰਦਰੋਂ ਕੋਈ ਫਰੋਲਦਾ ਫਿਰ ਕਾਲਖ ਤੋਂ ਬਿਨਾਂ ਕੱਖ ਵੀ ਪੱਲੇ ਨਹੀਂ ਪੈਂਦਾ। ਆ ਸਾਰੇ ਸ਼ਬਦ ਵਿੱਚ ਤੁਸੀਂ ਮੇਰਾ ਕਿਰਦਾਰ ਬਿਆਨ ਕੀਤਾ ਹੈ। ਇਹ ਸਾਰੇ ਸ਼ਬਦ ਵਿੱਚ ਤੁਸੀਂ ਮੇਰੇ ਜੀਵਨ ਦੀ ਤਸਵੀਰ ਬਿਆਨ ਕੀਤੀ ਹੈ। ਇਹ ਠੱਗ ਮੈਂ ਹੀ ਹਾਂ ਜਿਹੜਾ ਬਗਲੇ ਦਾ ਰੂਪ ਬਣਾ ਕੇ ਬੈਠਾ ਦੁਨੀਆ ਨੂੰ ਲੁੱਟਣ ਵਾਲਾ। ਲੋ ਕਮਾਲ ਦੀ ਗੱਲ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕ ਸ਼ਬਦ ਪੜ੍ਹਿਆ, ਜਿਹੜਾ ਠੱਗੀਆਂ ਮਾਰਦਾ ਸੀ, ਲੋਕਾਂ ਨੂੰ ਲੁੱਟਦਾ ਸੀ, ਗੁਰੂ ਨਾਨਕ ਦੇ ਚਰਨਾਂ ਵਿੱਚ ਝੁਕ ਗਿਆ। ਕਿਉਂ? ਕਿਉਂਕਿ ਉਹਨੇ ਇੱਕ ਸ਼ਬਦ ਨੂੰ ਸੁਣ ਕੇ ਉਹਦਾ ਜਪ ਕੀਤਾ, ਉਹਨੂੰ ਸਮਝ ਲਿਆ। ਔਰ ਜਦੋਂ ਜਪ ਹੋਇਆ ਫਿਰ ਆਪਣਾ ਅਸਲੀ ਰੂਪ ਬਿਆਨ ਕਰ ਦਿੱਤਾ ਵੀ ਸੱਚੇ ਪਾਤਸ਼ਾਹ ਮੈਂ ਹੈ ਕਿੱਦਾਂ ਦਾ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਆਰੰਭਤਾ ਦੀ ਬਾਣੀ ਸਾਡੀ ਝੋਲੀ ਵਿੱਚ ਪਾਈ, ਉਹ ਏਡੀ ਮਹਾਨ ਹੈ ਤੇ ਇਹਦਾ ਅਰਥ ਜਪ। ਫਿਰ ਧਿਆਨ ਦੇਣਾ, ਫਿਰ ਬੇਨਤੀ ਕਰਾਂ ਵੀ ਇਹ ਇੱਕੋ ਇੱਕ ਸ਼ਬਦ ਹੈ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਾਨੂੰ ਏਦਾਂ ਲਿਖਤ ਵਿੱਚ ਮਿਲੇਗਾ। ਜੱਜੇ ਜਪ ਦੇ ਪਹਿਲਾਂ ਵੀ ਦੋ ਵਿਸ਼ ਡੰਡੀਆਂ, ਅਖੀਰ ਤੇ ਵੀ ਦੋ ਡੰਡੀਆਂ, ਇਹ ਸੰਪੂਰਨ ਵਿਸ਼ਰਾਮ ਹੈ ਵੀ ਇੱਥੇ ਰੁਕ। ਇਹ ਜਪ ਸ਼ਬਦ ਨੂੰ ਧਿਆਨ ਵਿੱਚ ਰੱਖ। ਜੇ ਇਹਨਾਂ ਬਚਨਾਂ ਨੂੰ ਜਿਹੜੀ ਅੱਗੇ ਬਾਣੀ ਤੁਰਨੀ ਹੈ ਨਾ, ਅੱਗੇ ਬਾਣੀ ਆਉਣੀ ਹੈ, ਪੁੱਤ ਇਹਨਾਂ ਬਚਨਾਂ ਨੂੰ ਸਮਝਣਾ ਸ਼ੁਰੂ ਕਰੇਗਾ ਭਲਾ ਤਾਂ ਹੋਣਾ। ਜੇ ਤੈਨੂੰ ਸਮਝ ਹੀ ਨਾ ਲੱਗੀ, ਜੇ ਤੈਨੂੰ ਸਮਝ ਹੀ ਨਾ ਲੱਗੀ, ਫਿਰ ਤੇਰੇ ਜੀਵਨ ਵਿੱਚ ਸ਼ੋਭਾ ਨਹੀਂ ਬਣੇਗੀ, ਇੱਜ਼ਤ ਨਹੀਂ ਬਣੇਗੀ। ਜਿਵੇਂ ਹੁਣ ਕਈ ਥਾਵਾਂ ਨੇ ਜਿਨ੍ਹਾਂ ਥਾਵਾਂ ਦੇ ਉੱਪਰ ਪਿਆਰਿਆਂ ਨੇ ਲਿਖਾਇਆ ਨੋ ਪਾਰਕਿੰਗ, ਹੁਣ ਇਹ ਪੰਕਤੀ ਲਿਖੀ ਵਾ ਨੋ ਪਾਰਕਿੰਗ, ਤੇ ਬੰਦਾ ਪੜ੍ਹ ਕੇ ਵੀ ਉਸੇ ਥਾਂ ਤੇ ਆਪਣਾ ਵਹੀਕਲ ਪਾਰਕ ਕਰੇ, ਤੁਸੀਂ ਸੋਚ ਕੇ ਵੇਖੋ ਉਹ ਇੱਜ਼ਤ ਖੱਟੇਗਾ ਜਾਂ ਲਾਹਨਤਾਂ ਪਾਵੇਗਾ? ਜਿਹਨੇ ਲਿਖਵਾਇਆ ਉਹ ਆ ਕੇ ਗਲ ਪਵੇਗਾ, ਤੈਨੂੰ ਅਕਲ ਨਹੀਂ, ਆ ਏਡਾ ਵੱਡਾ ਲਿਖਿਆ ਨੋ ਪਾਰਕਿੰਗ, ਤੂੰ ਫਿਰ ਆਪਣਾ ਵਹੀਕਲ ਖੜਾਉਣਾ। ਉਹ ਪੜ੍ਹਨ ਤੋਂ ਬਾਅਦ ਵੀ ਜਦੋਂ ਸਮਝੇਗਾ ਨਹੀਂ ਤੇ ਸਮਝਣ ਤੋਂ ਬਾਅਦ ਉਹ ਕੰਮ ਨਹੀਂ ਕਰੇਗਾ, ਫਿਰ ਲਾਹਨਤ ਹੀ ਖੱਟੇਗਾ। ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਮੇਰੇ ਪਾਤਸ਼ਾਹ ਜੀ ਨੇ ਸਾਡੀ ਸਰੀਰ ਰੂਪੀ ਗੱਡੀ ਦੇ ਲਈ ਨਾ ਕਈ ਥਾਵਾਂ ਤੇ ਨੋ ਪਾਰਕਿੰਗ ਕੀਤੀ ਹੈ। ਪੁੱਤ ਇੱਥੇ ਨਾ ਜਾਵੀਂ, ਇੱਥੇ ਨਾ ਖਲੋਵੀਂ, ਇਹਨਾਂ ਲੋਕਾਂ ਤੋਂ ਦੂਰ ਰਹਿ, ਇਹਨਾਂ ਲੋਕਾਂ ਤੋਂ ਆਪਣੇ ਜੀਵਨ ਨੂੰ ਪਾਸੇ ਕਰ। ਸਤਿਗੁਰੂ ਜੀ ਕਹਿੰਦੇ ਤੂੰ ਆਪਣੇ ਜੀਵਨ ਬਾਣੀ ਪੜ੍ਹ ਕੇ ਵੀ ਜਦੋਂ ਉੱਥੇ ਆਪਣੀ ਸਰੀਰ ਰੂਪੀ ਗੱਡੀ ਦੀ ਪਾਰਕ ਕਰੇਂਗਾ ਨਾ, ਇੱਜ਼ਤ ਨਹੀਂ ਖੱਟੇਗਾ, ਸ਼ੋਭਾ ਨਹੀਂ ਖੱਟੇਗਾ, ਲਾਹਨਤਾਂ ਹੀ ਪੈਣਗੀਆਂ। ਔਰ ਅੱਜ ਇਹੀ ਗੱਲ ਬੜੀ ਧਿਆਨ ਵਾਲੀ ਹੈ ਵੀ ਪਹਿਲਾ ਸ਼ਬਦ ਹੀ ਅਸੀਂ ਵਿਚਾਰਨ ਤੋਂ ਅਵੇਸਲੇ ਰਹਿ ਗਏ। ਅਸੀਂ ਪਹਿਲਾ ਸ਼ਬਦ ਹੀ ਧਿਆਨ ਵਿੱਚ ਨਹੀਂ ਰੱਖਿਆ ਕਿ ਗੁਰੂ ਨਾਨਕ ਪਿਤਾ ਜੀ ਨੇ ਸਾਨੂੰ ਬਾਣੀ ਦਾ ਪਹਿਲਾ ਨਾਮ ਹੀ ਦਿੱਤਾ ਜਪ। ਹੁਣ ਪਹਿਲਾ ਨਾਮ ਹੀ ਜਪ ਦਿੱਤਾ, ਅਸੀਂ ਇਹਦੇ ਸਿਰਲੇਖ ਨੂੰ ਨਹੀਂ ਪੜ੍ਹਦੇ। ਚੇਤੇ ਰੱਖਣਾ, ਜਿਹੜਾ ਸਿਰਲੇਖ ਉੱਪਰ ਹੁੰਦਾ ਨਾ, ਉਹਦੀ ਬੜੀ ਮਹਾਨਤਾ ਹੁੰਦੀ ਹੈ। ਜਿਵੇਂ ਸਾਡੀਆਂ ਦੁਕਾਨਾਂ ਨੇ, ਆਪਣੀਆਂ ਦੁਕਾਨਾਂ ਤੇ ਅਸੀਂ ਨਾਮ ਲਿਖਵਾਉਣੇ, ਇੱਕ ਸ਼ਬਦ ਪੜ੍ਹ ਕੇ ਸਾਨੂੰ ਪਤਾ ਲੱਗ ਜਾਂਦਾ ਇਸ ਦੁਕਾਨ ਵਿੱਚ ਕਿਹੜੀ ਚੀਜ਼ ਪਈ ਹੈ। ਪਤਾ ਲੱਗਦਾ ਕਿ ਨਹੀਂ ਲੱਗਦਾ? ਜਿਵੇਂ ਕਿਸੇ ਥਾਂ ਦੇ ਉੱਪਰ ਲਿਖਿਆ ਮੈਡੀਕੋਜ਼, ਹੁਣ ਬਸ ਇੰਨੀ ਕੁ ਪੰਕਤੀ ਪੜ੍ਹ ਕੇ ਸਾਨੂੰ ਪਤਾ ਲੱਗ ਜਾਂਦਾ ਸਾਡੇ ਸਰੀਰਕ ਰੋਗਾਂ ਦੀ ਦਵਾਈ ਇੱਥੋਂ ਮਿਲਣੀ ਹੈ। ਕਿਸੇ ਥਾਂ ਦੇ ਉੱਪਰ ਲਿਖਿਆ ਹੈ ਕਰਿਆਨਾ ਸਟੋਰ, ਸਾਨੂੰ ਪਤਾ ਹੈ ਦਾਲ, ਚੌਲ, ਆਟਾ, ਘਿਓ, ਖੰਡ, ਮਿੱਠਾ ਸਭ ਕੁਝ ਮੈਨੂੰ ਇੱਥੋਂ ਮਿਲ ਜਾਣਾ। ਹੁਣ ਅਸੀਂ ਕਰਿਆਨੇ ਦੀ ਦੁਕਾਨ ਤੇ ਜਾ ਕੇ ਕੱਪੜੇ ਦੀ ਮੰਗ ਥੋੜ੍ਹੀ ਕਰਾਂਗੇ ਵੀ ਮੈਨੂੰ ਪੱਗ ਚਾਹੀਦੀ ਹੈ, ਮੈਨੂੰ ਆਹ ਕੱਪੜਾ ਚਾਹੀਦਾ ਹੈ। ਪਤਾ ਹੈ ਵੀ ਇਸ ਥਾਂ ਤੋਂ ਆਹ ਚੀਜ਼, ਇੱਕੋ ਪੰਕਤੀ ਭਾਵੇਂ ਦੁਕਾਨ ਬੰਦ ਵੀ ਕਿਉਂ ਹੋਵੇ, ਪਰ ਉੱਪਰ ਲਿਖੇ ਗਏ ਸਿਰਲੇਖ ਨੇ ਸਾਨੂੰ ਉਸ ਦੁਕਾਨ ਦੇ ਵਿੱਚ ਬਈ ਪਈ ਹੋਈ ਚੀਜ਼ ਦਾ ਗਿਆਨ ਦੇ ਦਿੱਤਾ। ਆਹੀ ਗੱਲਾਂ ਸਮਝਣ ਵਾਲੀਆਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਜਿਹੜਾ ਸਿਰਲੇਖ ਦਿੱਤਾ ਜਾਂਦਾ ਉਹਦੀ ਬੜੀ ਮਹਾਨਤਾ ਹੁੰਦੀ ਹੈ, ਉਹਦੀ ਬੜੀ ਮਹਾਨਤਾ ਹੁੰਦੀ ਹੈ। ਉਹ ਪੰਕਤੀ ਦੱਸਦੀ ਹੈ ਅੰਦਰ ਕੀ ਕੁਝ ਪਿਆ ਹੈ। ਪਾਤਸ਼ਾਹ ਜੀ ਕਹਿੰਦੇ ਧਿਆਨ ਵਿੱਚ ਰੱਖ ਪੁੱਤ, ਆ ਜਪ ਸ਼ਬਦ ਐਵੇਂ ਨਹੀਂ ਵੀ ਇੱਕ ਸਕਿੰਟ ਵਿੱਚ ਪੜ੍ਹ ਕੇ ਅੱਗੇ ਤੁਰ ਪਿਆ, ਅੱਗੇ ਤੇ ਤੁਰਿਆ ਹੀ ਨਹੀਂ ਜਾਣਾ ਜੇ ਕਿਤੇ ਸਮਝ ਲਵੇਂ। ਅਸੀਂ ਤੇ ਚੰਦ ਮਿੰਟਾਂ ਵਿੱਚ ਜਪੁ ਜੀ ਸਾਹਿਬ ਪੜ੍ਹ ਜਾਂਦੇ ਹਾਂ, ਸਾਨੂੰ ਨਹੀਂ ਪਤਾ ਵੀ ਜਪੁ ਜੀ ਸਾਹਿਬ ਦੇ ਵਿੱਚ ਸਮਝਾਇਆ ਕੀ ਗਿਆ। ਪੜ੍ਹਿਆ ਇਸੇ ਕਰਕੇ ਲੰਘ ਗਏ ਨਾ ਅੱਗੇ ਦੀ ਅੱਗੇ, ਛੇਤੀ ਛੇਤੀ ਪੜ੍ਹ ਗਏ ਕਿਉਂਕਿ ਸਮਝਣ ਦੀ ਲੋੜ ਨਾ ਮਹਿਸੂਸ ਹੋਈ। ਔਰ ਇਹ ਗਹਿਰਾਈ ਦੇ ਵਿੱਚ ਉਤਰਨਾ ਪੈਣਾ ਭਾਈ। ਇਹ ਸ਼ਬਦ ਜਿਹੜੇ ਨੇ ਅਥਾਹ ਨੇ, ਇਹਨਾਂ ਸ਼ਬਦਾਂ ਨੂੰ ਜੇ ਕਿਤੇ ਵਿਚਾਰ ਕੇ ਤੁਰਾਂਗੇ ਪਤਾ ਲੱਗੇਗਾ ਮੇਰੇ ਗੁਰੂ ਨਾਨਕ ਪਿਤਾ ਜੀ ਨੇ ਕਿੱਡਾ ਮਹਾਨ ਖਜ਼ਾਨਾ ਸਾਨੂੰ ਬਖਸ਼ਿਆ, ਕਿੱਡਾ ਮਹਾਨ। ਹੁਣ ਜਪ ਸ਼ਬਦ ਨੇ ਹੀ ਸਾਡੇ ਜੀਵਨ ਦਾ ਧਿਆਨ ਦਿਵਾਇਆ ਕਿ ਸਮਝ ਤੇ ਸਹੀ, ਸਮਝਦਾ ਤੇ ਹੈ ਹੀ ਨਹੀਂ, ਸੋਝੀ ਤੇ ਲੈ ਨਹੀਂ ਰਿਹਾ, ਪੜ੍ਹੀ ਹੋਈ ਜਾ ਰਹੇ ਹਾਂ, ਪੜ੍ਹੀ ਹੋਈ ਜਾ ਰਹੇ ਹਾਂ, ਪੜ੍ਹੀ ਹੋਈ ਜਾ ਰਹੇ ਹਾਂ, ਤੇ ਪੜ੍ਹਨ ਵਾਲਾ ਕੀ ਕਰਦਾ? ਹੁਣ ਕਈ ਥਾਵਾਂ ਦੇ ਉੱਪਰ ਇਹੋ ਜਿਹੇ ਇਨਸੀਡੈਂਟ ਵੀ ਵਾਪਰੇ ਨੇ, ਇਹੋ ਜਿਹੀਆਂ ਘਟਨਾਵਾਂ ਵੀ ਹੋਈਆਂ ਵੀ ਕਈ ਪਿਆਰੇ ਕਹਿੰਦੇ ਜੀ ਅਸੀਂ ਅਖੰਡ ਪਾਠ ਕਰਵਾਉਣਾ, ਪਰ ਕਰਵਾਉਣਾ ਕਿੱਥੇ ਹੈ? ਜਿੱਥੇ ਅਸੀਂ ਆਪਣੀਆਂ ਮੜੀਆਂ ਬਣਾਈਆਂ, ਜਿੱਥੇ ਅਸੀਂ ਕਿਤੇ ਜਠੇਰਿਆਂ ਦੀ ਹੋਣ ਲੱਗ ਗਈ ਪੂਜਾ, ਕਿਤੇ ਵਡੇਰੇ ਕਹਿੰਦੇ ਜੀ ਉੱਥੇ ਜਿੱਥੇ ਸਾਡੀਆਂ ਮਟੀਆਂ ਬਣੀਆਂ ਉੱਥੇ ਅਸੀਂ ਅਖੰਡ ਪਾਠ ਰਖਾਉਣਾ। ਹੁਣ ਤੁਸੀਂ ਧਿਆਨ ਮਾਰ ਕੇ ਵੇਖੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਉੱਥੇ ਸਰੂਪ ਵੀ ਚਲੇ ਜਾਵੇ ਜਦੋਂ ਇਹ ਪੰਕਤੀਆਂ ਆਉਣਗੀਆਂ ਕਿ ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ, ਜੋ ਪਾਥਰ ਕੋ ਕਹਤੇ ਦੇਵ ਤਾਕੀ ਬਿਰਥਾ ਹੋਵੈ ਸੇਵ, ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਫਲ ਹੈ ਸੇਵ। ਫਿਰ ਉਹਨਾਂ ਜਠੇਰਿਆਂ ਦੀ ਵਡੇਰੇ ਮਟੀਆਂ ਦੀ ਕੀ ਇੱਜ਼ਤ ਰਹੀ? ਹੁਣ ਆਹ ਪੰਕਤੀਆਂ ਸੁਣਨ ਵਾਲਾ, ਆਹ ਪੰਕਤੀਆਂ ਪੜ੍ਹਾਉਣ ਵਾਲਾ ਵੀ ਉੱਥੇ ਮੱਥੇ ਟੇਕੀ ਜਾ ਰਿਹਾ, ਨਾਲੇ ਸੁਣੀ ਜਾ ਰਿਹਾ, ਨਾਲੇ ਮੱਥੇ ਟੇਕੀ ਜਾ ਰਿਹਾ। ਪਾਤਸ਼ਾਹ ਜੀ ਕਹਿੰਦੇ ਸਮਝਣ ਤੋਂ ਬਿਨਾਂ ਜੀਵਨ ਦਾ ਭਲਾ ਕੋਈ ਨਹੀਂ। ਜਿਵੇਂ ਇੱਕ ਬੜੀ ਪਿਆਰੀ ਕਹਾਣੀ ਇੱਕ ਲੇਖਕ ਨੇ ਬਿਆਨ ਕੀਤੀ, ਕਈ ਵਾਰੀ ਤੁਸੀਂ ਇਹ ਪਿਆਰਿਆਂ ਦੇ ਕੋਲੋਂ ਸੁਣੀ ਵੀ ਹੋਵੇਗੀ ਵੀ ਜਿਵੇਂ ਸ਼ਿਕਾਰੀ ਆਉਂਦਾ ਸੀ ਤੇ ਪੰਛੀਆਂ ਨੂੰ ਪਕੜ ਕੇ ਲੈ ਜਾਂਦਾ, ਉਹ ਜਾਲ ਵਿਛਾਉਂਦਾ, ਦਾਣਾ ਸੁੱਟਦਾ, ਉਸ ਦੇ ਜਾਲ ਵਿੱਚ ਪੰਛੀ ਫਸ ਜਾਂਦੇ ਤੇ ਉਹ ਸਾਰਿਆਂ ਨੂੰ ਕੈਦ ਕਰਕੇ ਲੈ ਜਾਂਦਾ। ਇੱਕ ਦਿਨ ਸਾਰੇ ਜੰਗਲ ਦੇ ਪੰਛੀਆਂ ਨੇ ਆਪਸ ਵਿੱਚ ਵਿਚਾਰ ਕੀਤੀ ਵੀ ਸ਼ਿਕਾਰੀ ਆਉਂਦਾ, ਦਾਣਾ ਪਾਉਂਦਾ ਤੇ ਸਾਨੂੰ ਕੈਦ ਕਰਕੇ ਲੈ ਜਾਂਦਾ, ਇਹ ਤੋਂ ਕਿਵੇਂ ਬਚਿਆ ਜਾ ਸਕਦਾ। ਇੱਕ ਸਿਆਣੇ ਕਬੂਤਰ ਨੇ ਸਾਰੇ ਪੰਛੀਆਂ ਨੂੰ ਇੱਕ ਗੱਲ ਸਮਝਾਈ, ਕਹਿੰਦੇ ਬਸ ਇੱਕ ਗੱਲ ਚੇਤੇ ਰੱਖਣਾ, ਸ਼ਿਕਾਰੀ ਕੀ ਕਰਦਾ? ਸ਼ਿਕਾਰੀ ਆਉਂਦਾ, ਜਾਲ ਵਿਛਾਉਂਦਾ, ਚੋਗਾ ਪਾਉਂਦਾ, ਅਸੀਂ ਉਹ ਚੋਗਾ ਚੁਗਣ ਲਈ ਤੁਰ ਪੈਂਦੇ ਹਾਂ। ਬਸ ਇੱਕ ਗੱਲ ਪੱਕੀ ਮਨ ਵਿੱਚ ਬਿਠਾ ਲਓ, ਅਸੀਂ ਚੋਗਾ ਨਹੀਂ ਚੁਗਣਾ ਉਹਦਾ, ਬਚ ਜਾਵਾਂਗੇ। ਹੁਣ ਸਾਰੇ ਜੰਗਲ ਵਿੱਚੋਂ ਆਵਾਜ਼ਾਂ ਆਉਂਦੀਆਂ ਨੇ, ਸ਼ਿਕਾਰੀ ਆਏਗਾ, ਚੋਗਾ ਪਾਏਗਾ, ਅਸੀਂ ਚੋਗਾ ਨਹੀਂ ਚੁਗਣਾ। ਹੁਣ ਆਹ ਪੰਕਤੀ ਸਾਰੇ ਜੰਗਲ ਵਿੱਚੋਂ ਆਵਾਜ਼ ਆ ਰਹੀ, ਸ਼ਿਕਾਰੀ ਆਇਆ, ਮੱਥੇ ਤੇ ਹੱਥ ਮਾਰਿਆ, ਕਿਹਨੇ ਅਕਲ ਦੇ ਦਿੱਤੀ ਇਹਨਾਂ ਨੂੰ, ਇਹ ਪੰਛੀ ਮੇਰੇ ਜਾਲ ਵਿੱਚ ਹੁਣ ਨਹੀਂ ਫਸਣਗੇ। ਉਹਨੇ ਆਪਣੇ ਜੀਵਨ ਵਿੱਚ ਨਿਰਾਸ਼ਤਾ ਪੈਦਾ ਕੀਤੀ, ਪਰ ਜੰਗਲ ਵਿੱਚ ਪਹੁੰਚ ਗਿਆ, ਹੌਸਲਾ ਨਾ ਛੱਡਿਆ। ਉਹਨੇ ਆਪਣਾ ਜਾਲ ਸੁੱਟਿਆ, ਚੋਗਾ ਸੁੱਟਿਆ, ਸਾਈਡ ਤੇ ਜਾ ਕੇ ਲੁੱਕ ਕੇ ਬੈਠ ਗਿਆ। ਤੇ ਪੰਛੀ ਜਿਹੜੇ ਸੀ ਉਹ ਆਏ, ਚੋਗਾ ਚੁਗਦੇ ਪਏ ਨੇ, ਜਾਲ ਤੇ ਆ ਕੇ ਬੈਠ ਕੇ ਨਾਲੇ ਪੜ੍ਹੀ ਜਾਂਦੇ ਨੇ, ਸ਼ਿਕਾਰੀ ਆਏਗਾ, ਚੋਗਾ ਪਾਏਗਾ, ਅਸੀਂ ਚੋਗਾ ਨਹੀਂ ਚੁਗਣਾ। ਸ਼ਿਕਾਰੀ ਸਮਝ ਗਿਆ ਸਾਰੀ ਮੂਰਖ ਨੇ, ਇਹਨਾਂ ਨੂੰ ਸਮਝ ਨਹੀਂ ਲੱਗੀ ਵੀ ਕਰਨਾ ਕੀ ਸੀ। ਹੁਣ ਉਹਨੇ ਆਪਣਾ ਜਾਲ ਖਿੱਚਿਆ, ਸਾਰੇ ਪੰਛੀ ਫਸ ਗਏ। ਉਹ ਫਸੇ ਹੋਏ ਵੀ ਇਹ ਗਾਈ ਜਾ ਰਹੇ ਨੇ ਕਿ ਸ਼ਿਕਾਰੀ ਆਏਗਾ, ਚੋਗਾ ਪਾਏਗਾ, ਅਸੀਂ ਚੋਗਾ ਨਹੀਂ। ਬਚਣਗੇ ਤਾਂ ਜੇ ਸਮਝਣਗੇ। ਸਤਿਗੁਰੂ ਜੀ ਨੇ ਅੱਜ ਆ ਜਪ ਸ਼ਬਦ ਦਿੱਤਾ ਹੈ, ਪੁੱਤ ਵਿਕਾਰਾਂ ਤੋਂ, ਭਰਮਾਂ ਤੋਂ, ਕਰਮ ਕਾਂਡਾਂ ਤੋਂ, ਨਸ਼ਿਆਂ ਤੋਂ, ਮੰਦੀਆਂ ਕਰਤੂਤਾਂ ਤੋਂ ਬਚੇਗਾ ਤਾਂ ਜੇ ਜਪ ਕਰੇਗਾ। ਸਤਿਗੁਰੂ ਰਹਿਮਤ ਕਰਨ। ਪਾਵਨ ਸ਼ਬਦ ਨੂੰ ਆਪਾਂ ਇੱਥੇ ਸੰਕੋਚਦੇ ਹਾਂ। ਗੁਰੂ ਰਹਿਮਤ ਕਰਨ, ਆਪਣੇ ਚਰਨਾਂ ਦੀ ਪ੍ਰੀਤ ਤੇ ਪ੍ਰਤੀਤ ਬਖਸ਼ਿਸ਼ ਕਰਕੇ ਨਿਵਾਜਣ। ਇੰਨੀਆਂ ਬੇਨਤੀਆਂ ਪ੍ਰਵਾਨ। ਅੰਤ ਵਿੱਚ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।